संत बलबीर सिंह डिमांड फॉर कंपनसेशन फॉर हॉर्टिकल्चर क्रॉप्स डैमेज ड्यू टू नेचुरल कैलेमिटी बहुत-बहुत धन्यवाद उप चेयरमैन साहब सारेओ नु प्यार भरी सत श्री अकाल ਸਾਡਾ ਵਿਸ਼ਾ ਕੁਦਰਤੀ ਆਫਤਾਂ ਨਾਲ ਕਾਰਨ ਨੁਕਸਾਨੀਆਂ ਬਾਗਬਾਨੀ ਦੀਆਂ ਫਸਲਾਂ ਦੇ ਮਾਅਵਜੇ ਸੰਬੰਧੀ ਹੈ ਚੇਅਰਮੈਨ ਸਾਹਿਬ ਕੁਦਰਤੀ ਆਫਤਾ ਕਾਰਨ ਫਸਲਾਂ ਦੇ ਨੁਕਸਾਨ ਦੀ ਸਥਿਤੀ ਵਿੱਚ ਸਰਕਾਰ ਵੱਲੋਂ ਮਾਅਵਜਾ ਦਿੱਤਾ ਜਾਂਦਾ ਹੈ ਕਈ ਕੁਦਰਤੀ ਆਫਤਾਂ ਹੜ੍ਹਾਂ ਅਤੇ ਸੋਕੇ ਦੇ ਰੂਪ ਵਿੱਚ ਅਕਸਰ ਵਾਪਰਦੀਆਂ ਹਨ ਜਦੋਂ ਕਿ ਬਾਗਬਾਨੀ ਨੂੰ ਵੀ ਕੁਦਰਤੀ ਆਫਤਾ ਕਾਰਨ ਨੁਕਸਾਨ ਹੁੰਦਾ ਹੈ ਉਹਨਾਂ ਲਈ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਬਾਗਬਾਨੀ ਜਿਸ ਨੂੰ ਖੇਤੀ ਬਾੜੀ ਦੇ ਇੱਕ ਬਕਲਪਰ ਰੂਪ ਵਜੋਂ ਵੀ ਦੇਖਿਆ ਜਾਂਦਾ ਹੈ ਧਰਤੀ ਹੇਠਲੇ ਪਾਣੀ ਦੀ ਸੰਭਾਲ ਕਰਦਾ ਹੈ ਅਤੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਵਿੱਚ ਮਦਦ ਕਰਦਾ ਹੈ ਪੰਜਾਬ ਵਿੱਚ ਫਾਜ਼ਿਲ ਕੰਮ ਹੋਰ ਹਜ਼ਿਆਰਪੁਰ ਤੇ ਹੋਰ ਥਾਵਾਂ ਤੇ ਕਿਨੂ ਦੇ ਬਾਗ ਵੱਡੇ ਪੱਧਰ ਤੇ ਲਗਾਏ ਹੋਏ ਹਨ ਕੁਦਰਤੀ ਕਰੋਪੀ ਦਾ ਸਕਾਰ ਹੋਣ ਤੋਂ ਬਾਅਦ ਬਹੁਤ ਸਾਰੇ ਬਾਗਵਾਨੀ ਕਿਸਾਨਾਂ ਨੇ ਇਸ ਤੋਂ ਤੋਬਾ ਕਰ ਦਿੱਤੀ ਹੈ ਕੀਤੀ ਹੈ ਤੇ ਆਪਣੇ ਹਰੇ ਭਰੇ ਬਾਗਾਂ ਨੂੰ ਪੁੱਟਣ ਲਈ ਮਜਬੂਰ ਹੋ ਗਏ ਹਨ ਇਸ ਖੇਤਰ ਵਿੱਚ ਬਾਗਵਾਨੀ ਨਹਿਰੀ ਪਾਣੀ ਤੇ ਨਿਰਭਰ ਹੈ ਕਿਉਂਕਿ ਇਹਨਾਂ ਦਾ ਧਰਤੀ ਹੇਠਲਾ ਪਾਣੀ ਖਾਰਾ ਇਸ ਨਾਲ ਬਾਗਾਂ ਨੂੰ ਵੀ ਨੁਕਸਾਨ ਹੁੰਦਾ ਹੈ ਪਿਛਲੇ 2 ਸਾਲਾਂ 20 21 2021 22 ਦੇ ਅਤੇ 22 2022 23 ਦੌਰਾਨ ਬਠਿੰਡਾ ਮੁਖਸਰ ਅਤੇ ਫਾਜ਼ਿਲਕਾ ਵਿੱਚ ਲਗਭਗ 40000 ਕਿਸਾਨਾਂ ਨੇ ਜਲਵਾਯੂ ਤਬਦੀਲੀ ਕਾਰਨ ਆਪਣੇ ਬਾਗਾਂ ਨੂੰ ਉਖਾੜ ਦਿੱਤਾ ਹੈ ਇਹ ਉਪ ਚੇਅਰਮੈਨ ਸਾਹਿਬ ਜਲਵਾਯੂ ਪਰਵਰਤਨ ਦਾ ਬਾਗਵਾਨੀ ਤੇ ਵੀ ਬਹੁਤ ਪ੍ਰਭਾਵ ਪੈ ਰਿਹਾ ਹੈ ਇਸ ਲਈ ਸਾਡੀ ਪਰਜੋਰ ਮੰਗ ਹੈ ਕਿ ਪੰਜਾਬ ਸਮੇਤ ਦੇਸ਼ ਭਰ ਦੇ ਬਾਗਵਾਨੀ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਕੀਤੀ ਜਾਵੇ ਸੋ ਚੇਅਰਮੈਨ ਸਾਹਿਬ ਮੈਂ ਬੇਨਤੀ ਕਰਦਾ ਹਾਂ ਕੁਦਰਤੀ ਆਫਤਾਂ ਕਾਰਨ ਬਾਗਵਾਨੀ ਦੇ ਨੁਕਸਾਨ ਦੀ ਸਥਿਤੀ ਦੀ ਵਿੱਚ ਉਹਨਾਂ ਨੂੰ ਆਮ ਫਸਲਾਂ ਵਾਂਗ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਬਾਗਵਾਨੀ ਨੂੰ ਉਤਸ਼ਾਹਿਤ ਕਰਨ ਲਈ ਵੱਧ ਤੋਂ ਵੱਧ ਸਬਸਿਡੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਤਾਂ ਜੋ ਕਿਸਾਨ ਬਾਗਵਾਨੀ ਵੱਲ ਮੁੜਨ ਅਤੇ ਆਪਣੇ ਫਸਲਾਂ ਦੇ ਮੰਡੀਕਰਨ ਦਾ ਪ੍ਰਬੰਧ ਕਰਨ ਭਗਵਾਨ ਕਿਸਾਨਾਂ ਅਤੇ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣ, ਬਾਗਬਾਨੀ ਲਈ ਵਰਤੇ ਜਾਣ ਵਾਲੇ ਸੰਦ ਅਤੇ ਮਸ਼ੀਨਰੀ ਸਸਤੀ ਕੀਤੀ ਜਾਣੀ ਚਾਹੀਦੀ ਹੈ ਅਤੇ ਕੇਂਦਰ ਸਰਕਾਰ ਵੱਲੋਂ ਇਹਨਾਂ ਤੇ ਦਿੱਤੀ ਜਾਣ ਵਾਲੀ ਸਬਸਿਡੀ ਨੂੰ ਵਧਾਇਆ ਜਾਵੇ। ਧੰਨਵਾਦ ਜੀ। ਧੰਨਵਾਦ ਸੰਸਦ ਆ ਬਹੁਤ ਵਧੀਆ। ਵਧੀਆ ਮਾਮਲਾ ਚੁਕਦਾ। ਤੁਹਾਨੂੰ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।